ਖੂਨਦਾਨ ਮਹਾਦਾਨ। ਅੱਜ ਜਿਹੜਾ ਨੌਜਵਾਨਾਂ ਵੱਲੋਂ ਜਿਹੜਾ ਹੈਗਾ ਕੈਂਪ ਦੇ ਵਿੱਚ ਖੂਨਦਾਨ ਕੀਤਾ ਜਾ ਰਿਹਾ। ਵੀਰ ਜੀ, ਕੀ ਨਾਮ ਜੀ?
ਮੇਰਾ ਨਾਮ ਸੰਦੀਪ ਸਿੰਘ ਮਰੋਕ ਆ ਜੀ। ਮੇਰੀ ਇੱਥੇ ਸ਼ਾਪ ਆ, ਮੈਂਬਰ ਮਰੋਕ ਬੂਟ ਹਾਊਸ ਜੀ।
ਕੀ ਕਹਿਣਾ ਚਾਹੋਗੇ ਅੱਜ ਜਿਹੜਾ ਖੂਨਦਾਨ ਕੀਤਾ ਜਾ ਰਿਹਾ?
ਮੇਰਾ ਨੌਜਵਾਨਾਂ ਨੂੰ ਬਹੁਤ ਬੇਨਤੀ ਆ, ਹੱਥ ਜੋੜ ਕੇ ਬੇਨਤੀ ਆ ਤੇ ਬਹੁਤ ਉਹਨਾਂ ਵਾਸਤੇ ਸ਼ਾਬਾਸ਼ ਵੀ ਆ ਜਿਹੜੇ ਸਾਰੇ ਮੇਰੇ ਵੀਰ ਬਲੱਡ ਦਾਨ ਕਰਦੇ ਆ। ਸਭ ਤੋਂ ਵੱਡੀ ਗੱਲ ਜਿਹੜੀ ਆ, ਇੱਕ ਲੋੜਵੰਦ ਬੰਦਾ ਜਿਹਨੂੰ ਆਪਾਂ ਬਲੱਡ ਦੀ ਲੋੜ ਆ, ਉਹਨੂੰ ਮੌਕੇ ਤੇ ਬਲੱਡ ਮਿਲ ਜਾਵੇ, ਇਹ ਬਹੁਤ ਜਦੋਂ ਉਹਨੂੰ ਬਲੱਡ ਮਿਲ ਜਾਂਦਾ, ਤੰਦਰੁਸਤ ਹੁੰਦਾ, ਉਹਨੂੰ ਖੁਸ਼ੀ ਮਿਲਦੀ ਆ। ਉਹਨੂੰ ਤਾਂ ਉਹਦੇ ਪਰਿਵਾਰ ਨੂੰ ਖੁਸ਼ੀ ਮਿਲਦੀ ਮਿਲਦੀ, ਬਟ ਜਿਹੜਾ ਬੰਦਾ ਬਲੱਡ ਦਾਨ ਕਰਦਾ ਉਹਨੂੰ ਵੀ ਅੰਦਰੋਂ ਉਹਨੂੰ ਇਹ ਉਤਸ਼ਾਹ ਮਿਲਦਾ, ਖੁਸ਼ੀ ਮਿਲਦੀ, ਮੇਰੇ ਕਰਕੇ ਕਿਸੇ ਦੀ ਜਾਨ ਬਚ ਗਈ ਆ। ਇਹ ਬਹੁਤ ਵੱਡੀ ਖੁਸ਼ੀ ਆ। ਤੁਸੀਂ ਆਪ ਵੀ ਤੰਦਰੁਸਤ ਰਹੋਗੇ, ਅਗਲਾ ਵੀ ਤੰਦਰੁਸਤ ਹੋਗੇ, ਆਪਣਾ ਆਲਾ ਦੁਆਲਾ ਜਿਹੜਾ ਹੋਰ ਸਾਫ਼ ਸੁਥਰਾ ਤੇ ਵਧੀਆ ਹੁੰਦਾ। ਇਹ ਬਹੁਤ ਵਧੀਆ ਉਪਰਾਲਾ। ਗੁਰਨਾਮ ਭਾਜੀ ਨੂੰ ਵੀ ਬਹੁਤ ਮਤਲਬ ਧੰਨਵਾਦ ਆ ਸਾਡੇ ਇਲਾਕੇ ਨੂੰ। ਇਹਨਾਂ ਨੂੰ ਹੁਣ ਨਹੀਂ, ਬਹੁਤ ਮੈਂ ਨਿੱਕੇ ਹੁੰਦੇ ਦੇਖਦਾ ਆ ਵੀ ਇਹ ਬਹੁਤ ਕੈਂਪ ਲਾਉਂਦੇ ਸੀਗੇ, ਹੁਣ ਵੀ ਲਾ ਰਹੇ ਆ। ਹੋਰਾਂ ਲੋਕਾਂ ਨੂੰ ਵੀ ਬੇਨਤੀ, ਇਹਨਾਂ ਨਾਲ ਸਾਥ ਦਿਓ। ਸਾਨੂੰ ਵੀ ਕਾਫੀ ਟਾਈਮ ਹੋ ਗਿਆ, ਤਕਰੀਬਨ ਚਾਲੀ ਪੰਜਾਹ ਵਾਰੀ ਮੈਂ ਆਪਣਾ ਬਲੱਡ ਡੋਨੇਟ ਕਰ ਚੁੱਕਾ ਵਾਂ। ਮੇਰਾ ਵੀਰ ਆ ਨਾਲ ਲਾਲੀ, ਇਹਨਾਂ ਨੇ ਵੀ ਹੁਣ ਥੋੜਾ ਚਿਰ ਹੀ ਹੋਇਆ ਸ਼ੁਰੂ ਕੀਤਾ ਵਾ। ਹੋਰ ਮੇਰੇ ਸਾਥੀ ਨਾਲ ਭਰਾ ਜਿਹੜੇ ਆ, ਲਾਡੀ ਡੀਜੇ ਮਰੋਕ ਵਾਲੇ, ਉਹ ਵੀ ਬਹੁਤ ਇਹ ਇਹੋ ਜਿਹਾ ਮਤਲਬ ਕਰਦੇ ਰਹਿੰਦੇ ਆ ਵੀ ਜਿਹੜਾ ਲੋਕਾਂ ਦਾ ਸਹਿਯੋਗ ਹੋ ਸਕੇ। ਬਹੁਤ ਚੰਗੀ ਗੱਲ ਆ। ਸਾਰਿਆਂ ਵੀਰਾਂ ਨੂੰ ਇਹੋ ਹੀ ਬੇਨਤੀ ਹੈ, ਜਿਹੜੇ ਜਿਹੜੇ ਕੋਈ ਮੇਰੀ ਆਵਾਜ਼ ਸੁਣਦੇ ਆ ਜਾਂ ਕੋਈ ਖੇਡ ਦੇ ਪ੍ਰੇਮੀ ਆ ਜਾਂ ਕੋਈ ਸਪੋਰਟਸ ਨਾਲ ਪਿਆਰ ਕਰਦੇ ਆ, ਵੀ ਬਲੱਡ ਦਾਨ ਜ਼ਰੂਰ ਕਰੋ। ਇਹ ਬਹੁਤ ਵੱਡਾ ਦਾਨ ਆ। ਇਹ ਦਾਨ ਕਰਨਾ ਤੁਹਾਡੇ ਆਪਣੇ ਮਨ ਨੂੰ ਸੰਤੁਸ਼ਟੀ ਮਿਲਦੀ ਆ ਤੇ ਪ੍ਰਮਾਤਮਾ ਵੱਲੋਂ ਤੁਹਾਡੇ ਤੇ ਕਿਰਪਾ ਹੁੰਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੂਨਦਾਨ ਮਹਾਦਾਨ ਕਿਹਾ ਗਿਆ ਤੇ ਸਾਡੇ ਨਾਲ ਹੋਰ ਵੀ ਹੈਗੇ ਨੇ। ਹਾਂਜੀ ਸਰ, ਕੀ ਨਾਮ ਜੀ?
ਅ, ਸੁਰਜੀਤ ਸਿੰਘ ਜੀ।
ਸੁਰਜੀਤ ਜੀ, ਅੱਜ ਅ, ਨ- ਅ, ਮਹਿਤਪੁਰ ਦੇ ਵਿੱਚ ਜਿਹੜਾ ਹੈਗਾ ਖੂਨਦਾਨ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੁੰਦਾ ਜੀ ਕਿ ਇੱਕ ਸੁਨੇਹਾ ਵੀ ਆ, ਇੱਕ ਬੇਨਤੀ ਵੀ ਆ ਵੀ ਸਾਡੇ ਬਲੱਡ ਡੋਨਰਜ਼ ਕਲੱਬ ਮਹਿਤਪੁਰ ਦੇ ਜਿਹੜੇ ਪ੍ਰਧਾਨ ਆ ਸਰਦਾਰ ਗੁਰਨਾਮ ਸਿੰਘ ਜੀ, ਇਹ ਬਹੁਤ ਉਦਮ ਕਰ ਰਹੇ ਆ ਔਰ ਬਹੁਤ ਹੀ ਸ਼ਲਾਘਾਯੋਗ ਕੰਮ ਕਰ ਰਹੇ ਆ। ਇਹਨਾਂ ਦੇ ਉਦਮ ਸਦਕਾ ਪਤਾ ਨਹੀਂ ਕਿੰਨੀ ਕੁ ਗਿਣਤੀ ਆ ਜਿਹੜੇ ਕੈਂਪ ਲਾਏ ਗਏ ਆ। ਤੇ ਸਾਨੂੰ ਜਿੰਨੇ ਵੀ ਨੌਜਵਾਨ ਵੀਰ ਆ ਤੇ ਜਿੰਨੇ ਵੀ ਹੋਰ ਪ੍ਰਾਣੀ ਹੈਗੇ ਆ, ਭੈਣਾਂ ਆ, ਉਹਨਾਂ ਨੂੰ ਖੂਨਦਾਨ ਜਿਹੜਾ ਕਰਨਾ ਚਾਹੀਦਾ ਆ ਤਾਂ ਜੋ ਕਿਸੇ ਵੀਰ ਦੀ ਜਾਨ ਬਚ ਸਕੇ, ਲੋੜਵੰਦ ਦੀ ਲੋੜ ਪੂਰੀ ਹੋ ਸਕੇ। ਇਸ ਕਰਕੇ ਬਿਨਾਂ ਭਿੰਨ ਭੇਦ ਪੱਖਪਾਤ ਤੋਂ ਜਿਹੜਾ ਉਹ ਖੂਨਦਾਨ ਕਰਨਾ ਚਾਹੀਦਾ। ਖੂਨਦਾਨ ਮਹਾਦਾਨ, ਸਭ ਤੋਂ ਉੱਤਮ ਦਾਨ ਤਾਂ ਇਹ ਖੂਨਦਾਨ ਹੀ ਆ। ਜਿਹੜਾ ਵੀ ਆ, ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਆਣ ਕੇ ਇਹਨਾਂ ਦਾ ਸਹਿਯੋਗ ਦੇ ਕੇ ਖੂਨਦਾਨ ਕਰਨਾ ਚਾਹੀਦਾ ਆ। ਸੋ ਤਾਂ ਜੋ ਇੱਕ ਇਹ ਗੱਲ ਜ਼ਰੂਰ ਹੈਗੀ ਆ ਕਿ ਕਈ ਵਾਰੀ ਮਨਾਂ ਦੇ ਵਿੱਚ ਗਲਤ ਫਹਿਮੀ ਪੈ ਜਾਂਦੀ ਆ ਕਿ ਸਾਨੂੰ ਜੀ ਖੂਨ ਮੁੱਲ ਮਿਲਦਾ ਆ। ਖੂਨ ਮੁੱਲ ਨਹੀਂ, ਉਹ ਟੈਸਟ ਹੁੰਦੇ ਆ ਜਿਹੜੇ ਖੂਨ ਤੇ ਖਰਚਾ ਆਉਂਦਾ ਹਸਪਤਾਲ ਦਾ, ਬਾਕੀ ਉਹਨਾਂ ਦਾ ਰੱਖਣ ਦਾ ਖਰਚਾ ਬੈਂਕ ਦੇ ਵਿੱਚ, ਫੇਰ ਉਹਨਾਂ ਨੇ ਖੂਨ ਜਿਹੜਾ ਤੁਹਾਡਾ ਗਰੁੱਪ ਮਿਲਾਉਣਾ ਹੁੰਦਾ ਉਹਦਾ ਵੀ ਖਰਚਾ ਹੈਗਾ ਆ। ਤੇ ਇਹ ਸਾਰੇ ਖਰਚੇ ਜਿਹੜੇ ਸਿਰਫ ਖਰਚੇ ਲਏ ਜਾਂਦੇ ਆ ਹਸਪਤਾਲ ਵੱਲੋਂ, ਇਸ ਕਰਕੇ ਉਹ ਸਾਨੂੰ ਖਰਚੇ ਦੇ ਕੇ ਖੂਨ ਉੱਥੋਂ ਮਿਲ ਜਾਣਾ ਚਾਹੀਦਾ ਆ।
ਇਹ ਵੀਰ ਜੀ ਪਤਾ ਉਦੋਂ ਲੱਗਦਾ, ਅਸੀਂ ਵੀ ਇਹ ਪ੍ਰੋਬਲਮਾਂ ਝੱਲੀਆਂ, ਜਦੋਂ ਸਾਡਾ ਕੋਈ ਮਰੀਜ਼ ਹਸਪਤਾਲ ਦਾਖਲ ਹੁੰਦਾ ਨਾ, ਜਦੋਂ ਖੂਨ ਨਹੀਂ ਮਿਲਦਾ ਹੈਗਾ, ਪ੍ਰਬੰਧ ਨਹੀਂ ਹੁੰਦਾ, ਉਹ ਕਹਿੰਦੇ ਐਟ ਏ ਟਾਈਮ ਖੂਨ ਲੈ ਕੇ ਆਓ। ਉਸ ਵੇਲੇ ਫਿਰ ਇਹ ਜਿਹੜਾ ਆ ਖੂਨਦਾਨ ਕੀਤਾ ਹੋਇਆ ਜਾਂ ਸਰਦਾਰ ਗੁਰਨਾਮ ਸਿੰਘ ਜੀ ਹੁਣੀ, ਇਹਨਾਂ ਨੂੰ ਫਿਰ ਬੇਨਤੀ ਕਰੀਦੀ ਆ, ਤਾਂ ਫਿਰ ਤਾਲਮੇਲ ਕਰਕੇ ਸਾਡਾ ਜਿਹੜਾ ਉਹ ਲੋੜ ਪੂਰੀ ਹੋ ਜਾਂਦੀ ਆ। ਸੋ ਆਓ ਆਪਾਂ ਰਲ ਮਿਲ ਕੇ ਇਹਨਾਂ ਦਾ ਸਾਥ ਦਈਏ ਤੇ ਖੂਨਦਾਨ ਵੱਧ ਤੋਂ ਵੱਧ ਲਵਾਈਏ। ਮੈਂ ਅਪੀਲ ਕਰਦਾ ਇੱਕ ਮੈਂਬਰ ਹੋਣ ਦੇ ਨਾਤੇ ਕਿ ਆਪਾਂ ਵੱਧ ਤੋਂ ਵੱਧ ਸਹਿਯੋਗ ਦੇ ਕੇ ਤੇ ਖੂਨਦਾਨ ਕੈਂਪ ਜਿਹੜੇ ਉਹ ਸਫਲ ਬਣਾਈਏ ਤੇ ਖੂਨਦਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਨਾਮ ਜੀ ਵੀ ਸਾਡੇ ਨਾਲ ਨੇ। ਗੁਰਨਾਮ ਜੀ, ਜੇ ਗੱਲ ਕਰੀਏ ਤਾਂ ਲਗਾਤਾਰ ਤੁਹਾਡੇ ਵੱਲੋਂ ਕੈਂਪ ਲਗਾਏ ਜਾਂਦੇ ਨੇ ਖੂਨਦਾਨ ਦੇ, ਕੀ ਕਹਿਣਾ ਚਾਹੋਗੇ?
ਅ, ਸਰ ਅ, ਕਿਉਂਕਿ ਆਪਣੇ ਜਿੰਮੇ ਸੇਵਾ ਆਈ ਹੈ, ਸੋ ਮੈਂ ਆਪਣੇ ਕਲੱਬ ਵਾਲੇ ਜਿਹੜੇ ਸਾਡੇ ਪੰਦਰਾਂ ਵੀਹ ਮੈਂਬਰ ਇੱਥੇ ਜਾਂ ਇਵਨ ਪੰਜਾਬ ਦੇ ਵਿੱਚ ਸਾਡਾ ਬਹੁਤ ਵੱਡਾ ਸੰਗਠਨ ਹੈ ਬਲੱਡ ਐਸੋਸੀਏਸ਼ਨ ਪੰਜਾਬ। ਸੋ ਸਮੇਂ-ਸਮੇਂ ਤੇ ਹਰ ਸ਼ਹਿਰ ਵਿੱਚ ਅਸੀਂ ਕੈਂਪ ਲਗਾਉਂਦੇ ਹਾਂ ਔਰ ਕੈਂਪ ਅੱਡੇ ਤੇ ਆਪਾਂ ਲਗਾਇਆ ਹੋਇਆ ਤਾਂ ਮੇਨ ਕਾਰਨ ਹੈਗਾ ਵੀ ਲੋਕਾਂ ਨੂੰ ਪਤਾ ਲੱਗੇ ਵੀ ਕੈਂਪ ਕਿਸ ਤਰ੍ਹਾਂ ਲੱਗਦਾ ਔਰ ਖੂਨਦਾਨ ਕਿੱਦਾਂ ਹੁੰਦਾ। ਸੋ ਵੱਧ ਤੋਂ ਵੱਧ ਤੁਸੀਂ ਦੇਖ ਰਹੇ ਹੋ ਬੱਚੇ ਵੀ ਅਸੀਂ ਬੁਲਾਏ ਇੱਥੇ, ਸੋ ਤਾਂ ਜੋ ਇਹ ਛੋਟੀ ਉਮਰ ਤੋਂ ਸਿੱਖਣ ਵੀ ਆਪਾਂ ਖੂਨਦਾਨ ਕਿਵੇਂ ਕਰਨਾ ਔਰ ਜੇ ਕਿਤੇ ਬਲੱਡ ਦੀ ਲੋੜ ਪੈਂਦੀ ਹੈ ਫਿਰ ਇਹ ਮੋਟੀਵੇਸ਼ਨ ਕਿਵੇਂ ਹੋਊਗੀ। ਸੋ ਮੈਂ ਤੁਹਾਡੇ ਚੈਨਲ ਰਾਹੀਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਆਪਾਂ ਵੱਧ ਤੋਂ ਵੱਧ ਖੂਨਦਾਨ ਕਰੀਏ ਤਾਂ ਜੋ ਸਾਨੂੰ ਜਾ ਕੇ ਕਿਤੇ ਇਹ ਮੰਗਣਾ ਹੀ ਨਾ ਪਵੇ। ਦੂਸਰੀ, ਹਰ ਮਹੱਲੇ ਦੇ ਵਿੱਚ ਇਹੋ ਜਿਹਾ ਸੰਗਠਨ ਇੱਕ ਛੋਟਾ ਮੋਟਾ ਬਣਾਇਆ ਜਾਵੇ ਤਾਂ ਜੋ ਜਦੋਂ ਕਿਤੇ ਬਲੱਡ ਦੀ ਲੋੜ ਪੈਂਦੀ ਹੈ, ਪਹਿਲੀ ਗੱਲ ਤਾਂ ਅਸੀਂ ਤਾਂ ਇੰਤਜ਼ਾਮ ਕਰਕੇ ਦਿਆਂਗੇ ਕਿਉਂਕਿ ਆਪਾਂ ਕੈਂਪ ਲਾਉਂਦੇ ਹਾਂ, ਲੇਕਿਨ ਜੇ ਬਲੱਡ ਬੈਂਕ ਵਿੱਚ ਮੰਨ ਲਓ ਕਿਤੇ ਨਹੀਂ ਹੁੰਦਾ ਤੇ ਆਪਾਂ ਆਪਣੇ ਮਹੱਲੇ ਦੇ ਵਿੱਚੋਂ, ਗਲੀ ਦੇ ਵਿੱਚੋਂ ਹੀ ਬਲੱਡ ਦਾ ਅਰੇਂਜਮੈਂਟ ਕਰ ਲਈਏ, ਕਿਉਂਕਿ ਜੇ ਆਪਾਂ ਬੰਦੇ ਲੱਭਣ ਤੁਰੀਏ ਉਹ ਖਰਚਾ ਬੜਾ ਪੈ ਜਾਂਦਾ, ਦੂਸਰੇ ਨੰਬਰ ਤੇ ਭੱਜ ਨੱਠ ਬੜੀ ਪੈਂਦੀ ਹੈ ਤੇ ਮਰੀਜ਼ ਅੱਗੇ ਸੰਕਟ ਵਿੱਚ ਹੁੰਦਾ, ਦੋ ਤਰ੍ਹਾਂ ਦੀਆਂ ਸਮੱਸਿਆਵਾਂ ਸਾਨੂੰ ਪੈ ਜਾਂਦੀਆਂ। ਸੋ ਇਹੀ ਮੈਂ ਮੈਸੇਜ ਕਰਨਾ ਚਾਹੁੰਦਾ ਕਿ ਵੱਧ ਤੋਂ ਵੱਧ ਖੂਨਦਾਨ ਕਰੀਏ ਔਰ ਖਾਸ ਤੌਰ ਤੇ ਜਦੋਂ ਗੁਰਪੁਰਬ ਹੁੰਦੇ ਆ ਜਾਂ ਜਗਰਾਤੇ ਹੁੰਦੇ ਆ ਜਾਂ ਕੋਈ ਹੋਰ ਧਾਰਮਿਕ ਫੰਕਸ਼ਨ ਹੁੰਦੇ ਆ, ਜਿੱਥੇ ਵੀ ਇਕੱਠ ਹੋਵੇ ਉੱਥੇ ਨਾਲ ਛੋਟਾ ਜਿਹਾ ਖੂਨਦਾਨ ਕੈਂਪ ਜ਼ਰੂਰ ਲਾਇਆ ਜਾਵੇ। ਸੋ ਦੂਜੀ ਬੇਨਤੀ ਮੈਂ ਕਰਨਾ ਚਾਹੁੰਦਾ ਵੀ ਸਾਨੂੰ ਤੁਸੀਂ ਜਿੱਥੇ ਵੀ ਕਿਤੇ ਕੈਂਪ ਲਵਾਉਣਾ ਚਾਹੋ ਟੈਂਟ ਲਗਾ ਦਿਓ, ਬਾਕੀ ਅਸੀਂ ਇੰਤਜ਼ਾਮ ਖੁਦ ਕਰ ਸਕਦੇ ਹਾਂ, ਸਾਡੇ ਮੈਂਬਰ ਸਾਹਿਬਾਨ ਉਹਦਾ ਖਰਚਾ ਜਿਹੜਾ ਉਹ ਚੱਕ ਸਕਦੇ ਆ। ਸੋ ਆਪਾਂ ਜਿੱਥੇ ਵੀ ਅ, ਪੰਜਾਬ ਵਿੱਚ ਕਿਤੇ ਵੀ ਮੈਸੇਜ ਹੋਵੇ ਅਸੀਂ ਉੱਥੇ ਕੈਂਪ ਲਾ ਸਕਦੇ ਹਾਂ ਔਰ ਪੰਜਾਬ ਵਿੱਚ ਸਾਡੇ ਦੂਸਰੇ ਸੰਗਠਨ ਕੈਂਪ ਲਾਉਂਦੇ ਆ, ਜ਼ਿਲ੍ਹੇ ਜਲੰਧਰ ਦੇ ਵਿੱਚ ਜਾਂ ਇੱਧਰ ਨੂੰ ਮਾਲਵੇ ਦੇ ਵਿੱਚ ਵੀ ਸਾਨੂੰ ਜਿੱਥੇ ਆਵਾਜ਼ ਮਾਰੀ ਜਾਵੇ ਅਸੀਂ ਕੈਂਪ ਲਗਾ ਸਕਦੇ ਹਾਂ। ਇਹਦਾ ਖਰਚਾ ਵਰਚਾ ਵੀ ਅਸੀਂ ਬੀਅਰ ਕਰ ਸਕਦੇ ਹਾਂ, ਸਾਡੇ ਕੋਲ ਕਾਫੀ ਮੈਂਬਰਸ਼ਿਪ ਹੈ ਜਿਹਦਾ ਇਹਦੇ ਵਿੱਚ ਕਾਫੀ ਹਰ ਸਮੇਂ ਯੋਗਦਾਨ ਪਾਉਂਦੇ ਆ।
ਗੁਰਨਾਮ ਜੀ, ਕਈ ਵਾਰ ਦੇਖਣ ਜਾਂਦਾ ਕਿ ਹਸਪੀਟਲ ਦੇ ਵਿੱਚ ਜਦੋਂ ਆਪਾਂ ਜਾਂਦੇ ਹੈਗੇ ਆ, ਖੂਨ ਦੀ ਜਦੋਂ ਲੋੜ ਪੈਂਦੀ ਹੈਗੀ ਆ, ਕਈ ਵਾਰ ਆਪਾਂ ਨੂੰ ਅਹ, ਜਿਹੜਾ ਗਰੁੱਪ ਹੁੰਦੇ ਆ, ਜਿੱਦਾਂ A B positive ਆ ਗਿਆ, B B B positive ਆ ਗਿਆ ਜਾਂ O negative ਆ ਗਿਆ, ਇਹਨਾਂ ਨੂੰ ਲੈ ਕੇ ਜਿਹੜਾ ਕਈ ਵਾਰੀ ਸਾਨੂੰ ਜਿਹੜਾ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈਗਾ?
ਜੀ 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 ਸਰ, ਇਹ ਜਿਹੜਾ ਬਲੱਡ ਗਰੁੱਪ ਦੀ ਤੁਸੀਂ ਗੱਲ ਕੀਤੀ ਹੈ, ਬੇਸਿਕਲੀ ਮੈਡੀਕਲ ਸਾਇੰਸ ਅਨੁਸਾਰ ਚਾਰ ਗਰੁੱਪ ਹੈ।
ਉਹਨਾਂ ਦਾ ਫਿਰ ਇੱਕ ਇੱਕ ਬ੍ਰਾਂਚ ਅੱਗੇ ਪੋਜ਼ਿਟਿਵ ਤੇ ਨੈਗੇਟਿਵ ਅੱਠ ਗਰੁੱਪ ਹੈਗੇ ਆ। ਸੋ ਇਸ ਕਰਕੇ ਮੰਨ ਲਓ ਜੇ O positive ਪਿਆ, ਆਪਾਂ ਨੂੰ B positive ਲੋੜ ਆ, ਫਿਰ ਵੀ ਸਾਡੇ ਕੰਮ ਨਹੀਂ ਹੈਗਾ। ਸੋ ਗਰੁੱਪਿੰਗ ਹੋਣ ਕਰਕੇ ਵੀ ਇੱਕ ਸਮੱਸਿਆ ਵੀ ਕਿ ਅੱਠ ਤਰ੍ਹਾਂ ਦਾ ਗਰੁੱਪ ਹੈ। ਦੂਜੀ ਗੱਲ ਹੈ, ਜਿਵੇਂ ਜਿਵੇਂ ਮੈਡੀਕਲ ਸਾਇੰਸ ਸਟੱਡੀ ਕਰ ਰਹੀ ਹੈ, ਅੱਗੇ ਇਨਵੈਸਟਮੈਂਟ ਹੋ ਰਹੀ, ਸੌਰੀ, ਖੋਜ ਹੋ ਰਹੀ ਹੈ। ਸੋ ਪਿੱਛੇ ਜੇ ਮੈਨੂੰ ਪਤਾ ਲੱਗਿਆ ਸੀ ਕਿ ਬੰਬੇ ਗਰੁੱਪ ਦੀ ਖੋਜ ਹੋਈ ਹੈ, ਜਿਹਦੀ ਪੂਰੀ ਦੁਨੀਆ ਦੇ ਵਿੱਚ ਲਗਭਗ ਸੌ ਸਵਾ ਸੌ ਹੀ ਮੈਂਬਰ ਹੈਗੇ ਆ। ਸੋ ਪਿੱਛੇ ਜੇ ਕਿਸੇ ਮੈਂਬਰ ਨੂੰ ਆਪਣੇ ਇੰਡੀਆ ਵਿੱਚ ਲੋੜ ਪਈ ਸੀ ਤੇ ਉਹਨਾਂ ਨੇ ਬਾਹਰੋਂ ਕੋਈ ਬੰਦਾ ਏਅਰ ਲਿਫਟ ਕਰਕੇ ਅ, ਖੂਨਦਾਨ ਕਰਕੇ ਗਿਆ ਸਾਥੀ। ਸੋ ਜਿਵੇਂ ਜਿਵੇਂ ਸਮਾਂ ਅੱਗੇ ਜਾਊਗਾ, ਇਹ ਹੋਰ ਖੋਜਾਂ ਹੋਣਗੀਆਂ, ਕਿਉਂਕਿ ਇਹ ਬੜੀ ਗੁੰਝਲਦਾਰ ਚੀਜ਼ ਹੈ। ਸੋ ਜਿੰਨਾ ਚਿਰ ਆਪਾਂ ਸਾਰੇ ਇੱਕ ਤਹੱਈਆ ਨਹੀਂ ਕਰਦੇ, ਇੱਕ ਪ੍ਰਣ ਨਹੀਂ ਕਰਦੇ ਵੀ ਆਪਾਂ ਖੂਨਦਾਨ ਕਰਨਾ, ਓਨਾ ਚਿਰ ਬਲੱਡ ਲੱਭਣਾ ਆਪਾਂ ਨੂੰ ਸੌਖਾ ਨਹੀਂ ਹੈਗਾ। ਔਰ ਜਿਵੇਂ ਜਿਵੇਂ ਆਬਾਦੀ ਵਧ ਰਹੀ ਹੈ, ਗੱਡੀਆਂ ਦੀ ਸਪੀਡ ਤੇਜ਼ ਹੋ ਰਹੀ ਹੈ, ਬਿਮਾਰੀਆਂ ਵਧ ਰਹੀਆਂ, ਖੂਨ ਦੀ ਲੋੜ ਬਹੁਤ ਜ਼ਿਆਦਾ ਪੈ ਰਹੀ ਹੈ। ਜਿਵੇਂ ਇੱਕ ਸਵੀਅਰ ਐਕਸੀਡੈਂਟ ਹੋਇਆ, ਮੰਨ ਲਓ ਕਿ ਪੰਜਾਹ ਬੋਤਲਾਂ ਖੂਨ ਦੀਆਂ ਲੱਗੀਆਂ, ਹੁਣ ਪੰਜਾਹ ਡੋਨਰ ਕਿੱਥੋਂ ਲੈ ਕੇ ਆਵਾਂਗੇ ਨਸ਼ੇ ਦੀ? ਸੋ ਜਿੰਨਾ ਚਿਰ ਆਪਾਂ ਗਲੀ ਲੈਵਲ ਤੇ, ਮੁਹੱਲੇ ਲੈਵਲ ਤੇ, ਘਰ ਲੈਵਲ ਤੇ ਔਰ ਪਿੰਡ ਲੈਵਲ ਤੇ ਕੈਂਪ ਨਹੀਂ ਲਾਉਂਦੇ, ਓਨਾ ਚਿਰ ਇਹ ਜਿਹੜੀ ਗੱਲ ਹੈਗੀ ਆ, ਪਰੇਸ਼ਾਨੀ ਇਦਾਂ ਹੀ ਰਹੂਗੀ। ਕਿਉਂਕਿ ਚਾਲੀ ਸਾਲ ਤੋਂ ਅਸੀਂ ਕੈਂਪ ਲਾ ਰਹੇ ਹਾਂ, ਬਹੁਤ ਮੋਟੀਵੇਸ਼ਨ ਹੋ ਗਈ ਆ। ਇੱਥੇ ਅਸੀਂ ਕੈਂਪ ਲਾਉਂਦੇ ਸੀ ਤੇ ਜਦੋਂ ਕਿਸੇ ਨੂੰ ਖੂਨਦਾਨ ਲਈ ਕਹੀਦਾ ਸੀ, ਅਗਲਾ ਗਲ ਪੈਂਦਾ ਸੀ। ਲੇਕਿਨ ਹੁਣ ਇਹ ਪੋਜੀਸ਼ਨ ਨਹੀਂ ਰਹੀ, ਕੁਛ ਸੁਧਾਰ ਹੋ ਗਿਆ। ਪਰ ਜੇ ਅਸੀਂ ਖੂਨ ਦੀ ਜਿਹੜੀ ਸਪਲਾਈ ਹੈ ਜਾਂ ਡੋਨਰ ਹੈ, ਮੰਨ ਲਓ ਦਸ ਗੁਣਾ ਕੀਤੇ ਹੈ ਤੇ ਡਿਮਾਂਡ ਵੀਹ ਗੁਣਾ ਹੋ ਗਈ ਹੈ, ਇਸ ਕਰਕੇ ਉਹ ਸਮੱਸਿਆ ਉੱਥੇ ਦੀ ਉੱਥੇ ਹੈ।
ਕਿਉਂਕਿ ਗੁਰਨਾਮ ਜੀ, ਇੱਕ ਹੋਰ ਚੀਜ਼ ਵੀ ਦੇਖਣ ਜਾਂਦੀ, ਜਦੋਂ ਆਪਣੇ ਪਰਿਵਾਰ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਘਟਨਾ ਹੋ ਜਾਂਦੀ ਆ, ਕਈ ਵਾਰ ਸਾਡੇ ਪਰਿਵਾਰਿਕ ਮੈਂਬਰ ਹੀ ਡਰਦੇ ਹੁੰਦੇ ਆ ਅਸੀਂ ਖੂਨ ਨਾ ਦਈਏ।
ਨਹੀਂ ਦਿੰਦੇ, ਅਕਸਰ ਨਹੀਂ ਦਿੰਦੇ। ਦੇਖੋ, ਅਸੀਂ ਪੰਜਾਬੀ ਬੜੇ ਬਹਾਦਰ ਹਾਂ, ਅਸੀਂ ਬੜੀਆਂ ਜੰਗਾਂ ਲੜੀਆਂ ਸਾਡੇ ਵਡੇਰਿਆਂ ਨੇ, ਲੇਕਿਨ ਇਸ ਵੇਲੇ ਜਦੋਂ ਵੀ ਕੋਈ ਗੱਲ ਹੁੰਦੀ ਹੈ, ਪਹਿਲੀ ਗੱਲ ਤਾਂ ਮੰਨ ਲਓ ਕਿਸੇ ਅ, ਪਰਿਵਾਰਕ ਮੈਂਬਰ ਤੇ ਸੱਟ ਲੱਗ ਗਈ, ਐਕਸੀਡੈਂਟ ਹੋ ਗਿਆ, ਤੇ ਉਹਦਾ ਭਰਾ ਕਹੂਗਾ ਜੀ ਮੈਂ ਤਾਂ ਕਦੇ ਖੂਨਦਾਨ ਕੀਤਾ ਹੀ ਨਹੀਂ। ਜਾਂ ਇੱਕ ਬਹਾਨਾ ਹੋਰ ਅੱਜ ਕੱਲ੍ਹ ਸੰਗਤ ਨੇ ਲੱਭ ਲਿਆ ਵਾ ਲੋਕਾਂ ਨੇ ਕਿ ਮੈਂ ਤਾਂ ਖੂਨਦਾਨ ਕੀਤੇ ਨੂੰ ਪੰਦਰਾਂ ਦਿਨ ਹੋਏ ਆ, ਇਸ ਕਰਕੇ ਮੈਂ ਖੂਨ ਨਹੀਂ ਦਾਨ ਕਰ ਸਕਦਾ। ਸੋ ਅਸੀਂ, ਮੈਨੂੰ ਯਾਦ ਹੈ ਇੰਸੀਡੈਂਟ ਨਕੋਦਰ ਹਸਪੀਟਲ ਦੇ ਵਿੱਚ ਤਿੰਨ ਕੁ ਸਾਲ ਪਹਿਲਾਂ ਕੋਈ ਮਰੀਜ਼ ਸੀ ਤੇ ਸਾਨੂੰ ਅਸੀਂ ਉਹਨਾਂ ਦੇ ਕਹਿਣ ਤੇ ਬਲੱਡ ਡੋਨੇਟ ਕਰਨ ਗਏ, ਲੇਕਿਨ ਮੈਨੂੰ ਜਿਹੜਾ ਉੱਥੇ ਟੈਕਨੀਸ਼ੀਅਨ ਮੌਜੂਦ ਸੀ ਉਹਨੇ ਕਿਹਾ ਜੀ ਸਰ ਇਹਨਾਂ ਦੇ ਬਾਈ ਮੈਂਬਰ ਬੈਠੇ ਆ ਪਤਾ ਲੈਣ ਵਾਲੇ, ਲੇਕਿਨ ਖੂਨਦਾਨ ਕਰਨ ਨੂੰ ਇੱਕ ਵੀ ਤਿਆਰ ਨਹੀਂ। ਇਸ ਕਰਕੇ ਵੀ ਇਹ ਸੰਕਟ ਹੈ। ਪਰ ਮੈਂ ਜਿਹੜੀ ਬੇਨਤੀ ਕੀਤੀ ਉਹ ਡਿਮਾਂਡ ਐਂਡ ਸਪਲਾਈ, ਕਿਉਂਕਿ ਡਿਮਾਂਡ ਬਹੁਤ ਜ਼ਿਆਦਾ, ਸਪਲਾਈ ਬਹੁਤ ਘੱਟ ਆ, ਇਸ ਕਰਕੇ ਪਰੇਸ਼ਾਨੀ ਆਉਂਦੀ। ਲੇਕਿਨ ਜਿਹੜੀ ਬਲੱਡ ਬੈਂਕ ਵਿੱਚ ਬਲੱਡ ਪਿਆ ਹੋਊਗਾ ਉਹ ਜ਼ਰੂਰ ਦਊਗਾ, ਕਿਉਂਕਿ ਉਹਨੇ ਰੱਖ ਕੇ ਕੁਝ ਨਹੀਂ ਕਰਨਾ, ਇਹਦੀ ਪੈਂਤੀ ਦਿਨ ਲਾਈਫ ਹੈ, ਮੰਨ ਲਓ ਪੈਂਤੀ ਦਿਨ ਨਹੀਂ ਲੱਗਿਆ ਤਾਂ ਖਤਮ ਹੋ ਜਾਣਾ, ਖਰਚਾ ਬੜਾ ਹੁੰਦਾ ਇਹਨਾਂ ਚੀਜ਼ਾਂ ਦੇ ਉੱਤੇ। ਸੋ ਇਸ ਕਰਕੇ ਆਪਾਂ ਵੱਧ ਤੋਂ ਵੱਧ ਖੂਨਦਾਨ ਕਰੀਏ, ਜਿਹੜਾ ਕਿ ਸਾਨੂੰ ਬਲੱਡ ਬੈਂਕ ਵਾਲੇ ਜਵਾਬ ਹੀ ਨਾ ਦੇ ਸਕਣ। ਤੇ ਦੂਸਰੀ ਗੱਲ ਆ ਵੀ ਜਿੱਥੇ ਵੀ ਕਿਤੇ ਲੋੜ ਪਵੇ ਤੁਸੀਂ, ਅਹ, ਮੈਂ ਆਪਣਾ ਨੰਬਰ ਵੀ ਬੋਲ ਦਿੰਦਾ, ਚੁਰਾਨਵੇਂ ਇੱਕ ਸੌ ਚੁਹੱਤਰ ਛਿਆਲੀ ਛੇ ਸੌ ਅਠਾਹਠ, ਗੁਰਨਾਮ ਮੈਸਮਪੁਰੀ, ਫੇਸਬੁੱਕ, YouTube, Instagram, X ਤੇ ਮੇਰਾ I D ਹੈਗੀ ਹੈ, ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਸੌ ਪਰਸੈਂਟ। ਰਾਤ ਨੂੰ ਵੀ ਮੈਨੂੰ ਮੈਸੇਜ ਆਉਂਦਾ ਤੇ ਅਸੀਂ ਬਲੱਡ ਦਾ ਅਰੇਂਜ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਲੇਕਿਨ ਇਹ ਕੰਮ ਬਹੁਤ ਗੁੰਝਲਦਾਰ ਹੈ। ਸੌ ਪਰਸੈਂਟ ਕੇਸਾਂ ਵਿੱਚ ਅਸੀਂ ਕਾਮਯਾਬ ਨਹੀਂ ਹੋ ਸਕਦੇ, ਪਚਾਨਵੇਂ, ਛਿਆਨਵੇਂ, ਸਤਾਨਵੇਂ ਤੱਕ ਅਸੀਂ ਕਾਮਯਾਬ ਹੋ ਜਾਂਦੇ ਹਾਂ। ਮੰਨ ਲਓ ਕੋਈ ਗਰੁੱਪ ਰੇਅਰ ਹੈ, ਜਾਂ ਇੱਕ ਮੈਂ ਹੋਰ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਕਈ ਵਾਰ ਕੀ ਹੁੰਦਾ ਵੀ ਪਿੰਡ ਦੇ ਵਿੱਚ ਕਿਸੇ ਨੂੰ ਬਲੱਡ ਦੀ ਲੋੜ ਹੈ ਤੇ ਜਿੰਨੇ ਵੀ ਗੁਆਂਢੀ ਨੇ ਸੁਣਿਆ ਉਹਨੇ ਸਾਨੂੰ ਫੋਨ ਕਰਤਾ, ਬੇਲੋੜਾ ਹੀ ਬੇਆਰਾਮ ਕੀਤਾ ਜਾਂਦਾ। ਰਾਤ ਨੂੰ ਬਾਰਾਂ ਵਜੇ ਤੁਹਾਨੂੰ ਫੋਨ ਆਇਆ ਜੀ ਬਲੱਡ ਦੀ ਲੋੜ ਆ। ਬਲੱਡ ਦੀ ਲੋੜ ਕਦੋਂ ਆ? ਪਰਸੋਂ ਨੂੰ। ਸੋ ਇਸ ਕਰਕੇ ਜਦੋਂ ਵੀ ਕਿਤੇ ਬਲੱਡ ਦੀ ਲੋੜ ਪੈਂਦੀ ਹੈ, ਇਹਦੇ ਬਾਰੇ ਜਾਣਕਾਰੀ ਹੋਣੀ ਬੜੀ ਜ਼ਰੂਰੀ ਹੈ। ਅੱਜ ਮੈਂ ਫੇਸਬੁੱਕ ਤੇ ਪੇਜ ਬਣਾਇਆ ਹੋਇਆ ਬਲੱਡ ਡੋਨਰਸ ਕਲੱਬ ਮਹਿਤਪੁਰ। ਅਹ ਮੈਂ ਤੁਹਾਨੂੰ ਆਪਣੀ ਆਈਡੀ ਵੀ ਦੱਸਦੀ ਹੈ, ਤੁਸੀਂ ਸਾਨੂੰ ਮੈਸੇਜ ਕਰੋਗੇ ਕਿਸੇ ਵੀ ਵਾਇਆ, ਅਸੀਂ ਉਹਦਾ ਰਿਪਲਾਈ ਜ਼ਰੂਰ ਕਰਾਂਗੇ। ਲੇਕਿਨ ਇੱਕ ਬੰਦਾ ਏਡੀ ਵੱਡੀ ਸੁਸਾਇਟੀ ਨੂੰ ਜਾਂ ਦਸ ਵੀਹ ਬੰਦੇ ਜਾਂ ਸੌ ਬੰਦਾ ਜਾਂ ਪੰਜਾਹ ਪੰਜ ਸੌ ਬੰਦਾ ਫੀਡ ਨਹੀਂ ਕਰ ਸਕਦਾ। ਸੋ ਲੋੜ ਆ ਆਪਾਂ ਸਾਰੇ ਅਵੇਅਰਨੈਸ ਕ੍ਰੀਏਟ ਕਰਕੇ ਸਾਰੇ ਹੀ ਖੂਨਦਾਨ ਕਰੀਏ। ਸੋ ਮੈਡੀਕਲ ਸਾਇੰਸ ਕਹਿੰਦੀ ਹੈ ਵੀ ਜੇ ਹਰ ਮੈਂਬਰ, ਹਰ ਵਿਅਕਤੀ ਇੱਕ ਵਾਰੀ ਜ਼ਿੰਦਗੀ 'ਚ ਖੂਨਦਾਨ ਕਰਦਾ ਹੈ, ਤੇ ਕਿਸੇ ਨੂੰ ਕਮੀ ਨਹੀਂ ਰਹੂਗੀ। ਪਰ ਕਿਉਂਕਿ ਆਪਾਂ ਪੰਜ ਸੱਤ ਪਰਸੈਂਟ ਦਸ ਪਰਸੈਂਟ ਹੀ ਖੂਨਦਾਨ ਕਰਕੇ, ਇਸ ਕਰਕੇ ਡਿਮਾਂਡ ਐਂਡ ਸਪਲਾਈ the imbalance ਹੈ ਤੇ ਇਸ ਕਰਕੇ ਖੂਨ ਦੀ ਕਮੀ ਰਹਿੰਦੀ ਹੈ। ਲੇਕਿਨ ਮੈਨੂੰ ਬੜੀ ਖੁਸ਼ੀ ਹੈ ਕਿ ਮੇਰੀ ਪੂਰੀ ਲਾਈਫ ਦੇ ਵਿੱਚ ਕੋਈ ਵੀ ਵਿਅਕਤੀ ਖੂਨ ਦੀ ਘਾਟ ਤੋਂ ਕਿਸੇ ਢਿੱਲ ਮੱਠ ਦਾ ਸ਼ਿਕਾਰ ਨਹੀਂ ਹੋਇਆ। ਅਕਸਰ ਅਸੀਂ ਅਰੇਂਜ ਕਰ ਦਿੰਦੇ ਹਾਂ। ਜੇ ਨਾ ਵੀ ਹੋਵੇ, ਡਾਕਟਰ ਸਾਹਿਬ ਆਮ ਖੁਦ ਖੁਦ ਭੱਜ ਨੱਠ ਕੇ ਖੂਨਦਾਨ ਡੋਨੇਟ ਕਰਦੇ ਆ। ਪਰ ਕਿਉਂਕਿ ਇਸ ਗੁੰਝਲ ਦੀ ਪ੍ਰਕਿਰਿਆ ਬੜੀ ਗੁੰਝਲਦਾਰ ਹੈ, ਤੁਸੀਂ ਆਪਣੀ ਜਾਨ ਦਾ ਕੁਝ ਹਿੱਸਾ ਡੋਨੇਟ ਹੋਣਾ, ਜਾਨ ਦੇ ਕੁਝ ਹਿੱਸੇ ਨੇ ਦੂਜੇ ਸਰੀਰ ਵਿੱਚ ਪੈਣਾ, ਸੋ ਪ੍ਰਕਿਰਿਆ ਗੁੰਝਲਦਾਰ ਹੈ। ਇਹ ਕੋਈ ਕੋਲਡ ਡਰਿੰਕ ਵਾਲੀ ਚੀਜ਼ ਨਹੀਂ ਹੈਗੀ ਵੀ ਇੱਥੇ ਪਈ ਹੈ ਤੇ ਪੀ ਲਈਏ। ਉਹ ਲੱਗਣ ਦਾ ਪ੍ਰੋਸੈਸ ਆ, ਹੋ ਸਕਦਾ ਉਹ ਪੋਜ਼ਿਟਿਵ ਉਹ ਪੋਜ਼ਿਟਿਵ ਨੂੰ ਕ੍ਰਾਸ ਮੈਚ ਨਾ ਹੋਵੇ, ਅਗਲਾ ਗਰੁੱਪ ਦੀ ਲੋੜ ਪਵੇ, ਤੀਜੇ ਦੀ ਲੋੜ ਪਵੇ, ਚੌਥੇ ਦੀ। ਇਹ ਇਹ ਗੱਲਾਂ ਮੈਂ ਦੇਖੀਆਂ। ਸੋ ਲੇਕਿਨ ਕਈ ਵਾਰੀ ਕ੍ਰਾਸ ਮੈਚ ਹੋਇਆ ਹੋਇਆ ਬਲੱਡ ਵੀ ਜਦੋਂ ਥੋੜਾ ਬਹੁਤਾ ਲੱਗਦਾ, ਫਿਰ ਉਹ ਰਿਐਕਸ਼ਨ ਕਰ ਜਾਂਦਾ। ਸੋ ਬੜੀ ਗੁੰਝਲਦਾਰ ਪ੍ਰਕਿਰਿਆ ਹੈ ਵਾ। ਸਭ ਤੋਂ ਪਹਿਲੀ ਗੱਲ ਆ ਵੀ ਆਪਾਂ ਆਪਣੀਆਂ ਆਦਤਾਂ ਨੂੰ ਇਹੋ ਜਿਹਾ ਬਣਾਈਏ ਵੀ ਖੂਨ ਦੀ ਘਾਟ ਹੀ ਨਾ ਹੋਵੇ ਔਰ ਜਿਹੜੀਆਂ ਐਕਸੀਡੈਂਟ ਹੁੰਦੇ ਆ, ਉਹਨਾਂ ਦੀ ਵੀ ਕਾਰਨ ਲੱਭ ਕੇ ਸੋਧ ਕੀਤੀ ਜਾਵੇ। ਸੋ ਬਾਕੀ ਜਿਹੜੇ ਕੰਮ ਆ ਵੀ ਜਦੋਂ ਲੋੜ ਪੈਂਦੀ ਹੈ, ਉਦੋਂ ਸਾਡੀ ਫੌਜ ਪੂਰੀ ਤਿਆਰ ਹੋਵੇ ਤਾਂ ਜੋ ਆਪਾਂ ਵੱਧ ਤੋਂ ਵੱਧ ਖੂਨਦਾਨ ਕਰ ਸਕੀਏ ਔਰ ਪੂਰੀ ਮਨੁੱਖਤਾ ਵਾਸਤੇ ਖੂਨ ਜਿਹੜਾ ਉਪਲਬਧ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੂਨਦਾਨ ਮਹਾਦਾਨ, ਕਿਉਂਕਿ ਇਸ ਤੋਂ ਵੱਡਾ ਕੋਈ ਵੀ ਦਾਨ ਨਹੀਂ ਹੈਗਾ। ਇਹ ਜਿਹੜਾ ਹੈਗਾ ਵਾ ਲਗਾਤਾਰ ਜਿਹੜਾ ਗੁਰਨਾਮ ਸਿੰਘ ਮੈਸਮਪੁਰੀ ਜੀ ਆ, ਇਹਨਾਂ ਵੱਲੋਂ ਲਗਾਤਾਰ ਕੈਂਪ ਵੀ ਲਗਾਏ ਜਾਂਦੇ ਨੇ, ਲੋਕਾਂ ਨੂੰ ਅਵੇਅਰ ਵੀ ਕੀਤਾ ਜਾਂਦਾ ਹੈਗਾ, ਕਿਉਂਕਿ ਜਦੋਂ ਖੂਨ ਦੀ ਜ਼ਰੂਰਤ ਪੈਂਦੀ ਹੈ ਤਾਂ ਪਰਿਵਾਰ ਨੂੰ ਜਿਹੜਾ ਹੈਗਾ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਪਰ ਕਈ ਵਾਰ ਪਰਿਵਾਰ ਦੇ ਕੁਝ ਮੈਂਬਰ ਹੀ ਹਨ ਜਿਹੜੇ ਕਿ ਕਹਿ ਦਿੰਦੇ ਨੇ ਕਿ ਸਾਡੇ ਅ, ਅਸੀਂ ਖੂਨ ਨਹੀਂ ਦੇ ਸਕਦੇ। ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਖੂਨ ਵੱਧ ਤੋਂ ਵੱਧ ਦਿਓ ਤਾਂ ਕਿ ਤੁਹਾਡਾ ਜਿਹੜਾ ਹੈਗਾ ਅ, ਪੰਜਾਬ ਦੇ ਵਿੱਚ ਜਿਹੜਾ ਹੈਗਾ ਕਿਸੇ ਤਰ੍ਹਾਂ ਦੀ ਕੋਈ ਐਕਸੀਡੈਂਟ ਹੁੰਦਾ ਜਾਂ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਉੱਥੇ ਜਿਹੜਾ ਹੈਗਾ ਉਸਦੇ ਜ਼ਰੂਰਤ ਦੇ ਅਨੁਸਾਰ ਉਹਦਾ ਕੰਮ ਆ ਸਕੇ। ਕੈਮਰਾ ਪਰਸਨ ਨਾਲ ਪੁਨੀਤ ਅਰੋੜਾ, National news public, Nakodar.
ਇੱਕ ਸਰ ਮਾੜਾ।